ਕੈਬਨਿਟ ਮੰਤਰੀ ਪੰਜਾਬ ਸ਼੍ਰੀ ਲਾਲਚੰਦ ਕਟਾਰੂਚੱਕ ਨੇ ਧਾਰ ਖੇਤਰ ਵਿੱਚ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ। ਡਰੋਨ ਰਾਹੀਂ ਜੰਗਲ ਵਿੱਚ ਡਰੋਨ ਰਾਹੀਂ ਜੰਗਲਾਂ ਵਿੱਚ ਵੱਖ ਵੱਖ ਕਿਸਮਾਂ ਦੇ ਤੀਹ ਹੈਕਟੇਅਰ ਬੀਜ ਵਿਖੇਰਾ। Pathankot, ਉੱਨੀ ਅਗਸਤ। ਜੰਗ ਬਲਾਕਾਂ ਵਿੱਚ ਜੰਗਲਾਂ ਦਾ ਵਿਸਥਾਰ ਕਰਨ ਅਤੇ ਜੰਗਲਾਂ ਦੀ ਸੁਰੱਖਿਆ ਲਈ ਜੰਗਲਾਤ ਵਿਭਾਗ ਵੱਲੋਂ ਕਈ ਯਤਨ ਕੀਤੇ ਜਾ ਰਹੇ ਹਨ, ਜਿਨ੍ਹਾਂ ਦੇ ਤਹਿਤ ਅੱਜ ਸ਼ਾਹਪੁਰ ਕੰਡੀ ਨੇੜੇ ਪਿੰਡ ਕਟੇਰਾ ਦੇ ਤੀਹ ਹੈਕਟੇਅਰ ਵਿੱਚ ਡਰੋਨ ਰਾਹੀਂ ਜੰਗਲਾਂ ਰਾਹੀਂ ਇਸ ਮੌਕੇ ਤੇ ਵੱਖ ਵੱਖ ਕਿਸਮਾਂ ਦੇ ਬੀਜ ਖਿੰਡੇ ਹੋਏ ਸਨ। ਸਪੌਟ ਅਤੇ ਤੁਲਸੀ, ਅੰਬਲਾ ਦੁਆਰਾ ਡਰੋਨਾਂ ਰਾਹੀਂ ਜਾਮੁਨ, ਹਰਦ, ਬੇਹੜਾ, ਸੁਜਾਨ ਅਤੇ ਹੋਰ ਬਹੁਤ ਸਾਰੀਆਂ ਕਿਸਮਾਂ ਦੇ ਬੀਜ ਮਿੱਟੀ ਦੇ ਵਾਲਾਂ ਵਿੱਚ ਲਪੇਟ ਕੇ ਜੰਗਲਾਂ ਵਿੱਚ ਡਰੋਨ ਰਾਹੀਂ ਸੁੱਟੇ ਗਏ ਸਨ। ਜੰਗਲਾਤ ਮੰਤਰੀ ਲਾਲ ਚੰਦ ਕਟਾਰੂਚੱਕ, ਜੰਗਲਾਤਪਾਲ ਸੰਜੀਵ ਤਿਵਾਰੀ, ਡੀਸੀ ਆਦਿਤਿਆ ਉੱਪਲ ਅਤੇ ਹੋਰਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਹਰਿਆਲੀ ਮਿਸ਼ਨ ਲਈ ਬੂਟੇ ਲਗਾਉਣ ਦਾ ਕੰਮ ਪੂਰੇ ਪੰਜਾਬ ਵਿੱਚ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਤਿੰਨ ਕਰੋੜ ਤੋਂ ਵੱਧ ਪੰਜਾਬ ਵਿੱਚ ਵੱਖ-ਵੱਖ ਕਿਸਮਾਂ ਦੇ ਪੌਦੇ ਲਗਾਏ ਜਾ ਰਹੇ ਹਨ ਅਤੇ ਹੁਣ ਪਾਇਲਟ ਪ੍ਰੋਜੈਕਟ ਦੇ ਤਹਿਤ ਧਾਰ ਬਲਾਕ ਦੇ ਜੰਗਲਾਂ ਵਿੱਚ ਪੌਦਿਆਂ ਨੂੰ ਫੈਲਾਉਣ ਲਈ ਪੂਰੇ ਜ਼ਿਲ੍ਹੇ ਵਿੱਚ ਡਰੋਨਾਂ ਰਾਹੀਂ ਜੰਗਲਾਂ ਵਿੱਚ ਪੰਜ ਲੱਖ ਬੀਜ ਖਿੰਡੇ ਜਾਣਗੇ। ਉਨ੍ਹਾਂ ਦੱਸਿਆ ਕਿ ਜੰਗਲਾਤ ਵਿਭਾਗ ਦੀ ਤਰਫੋਂ ਮਿੱਟੀ ਦੇ ਵਾਲ ਬਣਾ ਕੇ ਜੰਗਲਾਂ ਵਿੱਚ ਰੱਖ ਕੇ ਬੇਸਿਲ, ਆਂਵਲਾ, ਜਾਮੁਨ ਅਤੇ ਹੋਰ ਬਹੁਤ ਸਾਰੇ ਬੀਜ ਜੰਗਲਾਂ ਵਿੱਚ ਸੁੱਟ ਦਿੱਤੇ ਗਏ ਹਨ। ਉਨ੍ਹਾਂ ਦੱਸਿਆ ਕਿ ਧਾਰ ਬਲਾਕ ਵਿੱਚ ਜੰਗਲਾਂ ਦਾ ਇਲਾਕਾ ਕਰੀਬ ਚੌਵੀ ਹਜ਼ਾਰ ਹੈਕਟੇਅਰ ਵਿੱਚ ਫੈਲਿਆ ਹੋਇਆ ਹੈ, ਜਿਸ ਵਿੱਚ ਵੀਹ ਹਜ਼ਾਰ ਹੈਕਟੇਅਰ ਇਲਾਕਾ ਹੀ ਧਾਰ ਬਲਾਕ ਵਿੱਚ ਹੀ ਆਉਂਦਾ ਹੈ। ਇਸ ਲਈ ਸੰਘਣੇ ਜੰਗਲਾਂ ਵਿੱਚ ਜਿੱਥੇ ਮਜ਼ਦੂਰਾਂ ਅਤੇ ਹੋਰ ਸਾਧਨਾਂ ਦੁਆਰਾ ਪੌਦੇ ਨਹੀਂ ਲਗਾਏ ਜਾਂਦੇ, ਉੱਥੇ ਬੀਜ ਹੁੰਦੇ ਹਨ ਡਰੋਨ ਦੁਆਰਾ ਖਿੰਡੇ। ਉਨ੍ਹਾਂ ਇਹ ਵੀ ਦੱਸਿਆ ਕਿ ਉਕਤ ਵਾਲਾਂ ਰਾਹੀਂ ਸੁੱਟੇ ਗਏ ਬੀਜ ਵੀਹ ਦਿਨਾਂ ਦੇ ਅੰਦਰ ਅੰਦਰ ਜੰਗਲਾਂ ਵਿੱਚ ਵਧਣ ਲੱਗਣਗੇ, ਜਿਸ ਕਾਰਨ ਜੰਗਲਾਂ ਵਿੱਚ ਲਗਾਤਾਰ ਵਿਸਤਾਰ ਹੋਵੇਗਾ। ਇਸ ਮੌਕੇ ਡੀਸੀ ਆਦਿਤਿਆ ਉੱਪਲ, ਵੈਨਪਾਲ ਸੰਜੀਵ ਤਿਵਾਰੀ, ਡੀਐਫਓ ਧਰਮਵੀਰ, ਆਰਈਐਸ ਅਫਸਰ ਮੁਕੇਸ਼ ਵਰਮਾ, ਬਲਾਕ ਅਫਸਰ ਅਜੈ ਪਠਾਨੀਅਨ, ਬਲਾਕ ਅਫਸਰ ਪਵਨ ਕੁਮਾਰ, ਆਪ ਨੇਤਾ ਸਾਹਿਬ ਸਿੰਘ ਸਭਾ, ਬਲਾਕ ਕਮੇਟੀ ਮੈਂਬਰ ਬਲਕਰ ਸਿੰਘ ਪਠਾਨੀ, ਸਰਪੰਚ ਕਰਤਾਰ ਸਿੰਘ, ਸੋਹਨ ਲਾਲ, ਰੋਸ਼ਨ ਲਾਲ ਭਗਤ, ਮਿੰਤੂ ਮਸੀਹ ਅਤੇ ਹੋਰ ਹਾਜ਼ਰ ਸਨ।
ਕਟੇਰਾ ਏਰੀਏ ਦੇ ਵਿੱਚ ਡਰੋਨ ਰਾਹੀਂ ਜਿਹੜੇ ਕਿ ਪੌਦੇ ਉਗਾਉਣ ਦਾ ਨਵਾਂ ਇੱਕ ਤਰੀਕਾ ਸਰਕਾਰ ਨੇ ਲੱਭਿਆ, ਸਰ ਇਸ ਬਾਰੇ ਕੀ ਕਹੋਗੇ ਤੁਸੀਂ?
ਬੇਸਿਕਲੀ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਪੰਜਾਬ ਦੇ ਲੋਕਾਂ ਦੇ ਬਾਕੀ ਸਵਾਲਾਂ ਦੇ ਉੱਤੇ ਲੈ ਕੇ ਸਰਕਾਰ ਵੱਡੇ ਫੈਸਲੇ ਕਰ ਰਹੀ ਹੈ, ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਮਹਿਕਮਾ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਜਲਾ ਜੰਗਲਾਤ ਮਹਿਕਮੇ ਨੇ ਪੰਜਾਬ ਦੇ ਅੰਦਰ ਪਲਾਂਟੇਸ਼ਨ ਨੂੰ ਲੈ ਕੇ ਵੱਡੇ ਜਿਹੜੇ ਨਿਰਣੇ ਕੀਤੇ ਆ ਪਿਛਲੇ ਸਮੇਂ ਦੇ ਦੌਰਾਨ। ਸੋ ਅਸੀਂ ਪੰਜਾਬ ਦੇ ਅੰਦਰ ਤਿੰਨ ਕਰੋੜ ਬੂਟੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਲਾਉਣ ਦਾ ਜਿਹੜਾ ਟਾਰਗੇਟ ਮਿੱਥਿਆ, ਜਿਹੜਾ ਅਸੀਂ ਬੜਾ ਸ਼ਾਨਦਾਰ ਢੰਗ ਦੇ ਨਾਲ ਉਹ ਪੂਰਾ ਕਰਨ ਵਾਲੇ ਪਾਸੇ ਜਾ ਰਹੇ ਹਾਂ। ਸੋ ਅੱਜ ਇੱਕ ਨਿਵੇਕਲੀ ਪਹਿਲ ਕਦਮੀ ਪਲਾਂਟੇਸ਼ਨ ਨੂੰ ਲੈ ਕੇ ਹੋਈ ਆ। ਜਿਉਂ-ਜਿਉਂ ਟੈਕਨੀਕ ਨਵੇਂ ਮਤਲਬ ਆ ਰਹੀ ਆ, ਸੋ ਪਲਾਂਟੇਸ਼ਨ ਨੂੰ ਲੈ ਕੇ ਵੀ ਇੱਕ ਨਵੀਂ ਟੈਕਨੀਕ ਜਿਹੜੀ ਆ ਉਹ ਵਿਕਸਿਤ ਕੀਤੀ ਗਈ ਆ। ਤੇ ਤੁਸੀਂ ਦੇਖਿਆ ਕਿ ਅੱਜ ਡਰੋਨ ਦੇ ਰਾਹੀਂ ਡਰੋਨ ਦੇ ਰਾਹੀਂ ਪਲਾਂਟੇਸ਼ਨ ਕਰਨ ਦਾ ਮਤਲਬ ਜਿਹੜਾ ਆ ਉਹ ਕਾਜ ਅੱਜ ਪਾਇਲਟ ਪ੍ਰੋਜੈਕਟ ਪੰਜਾਬ ਦੇ ਅੰਦਰ ਪਹਿਲੀ ਵਾਰ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ Pathankot ਦੇ ਕੰਢੀ ਇਲਾਕੇ ਦੇ ਅੰਦਰ। ਸੋ ਸ਼ਾਹਪੁਰ ਕੰਢੀ ਦੇ ਕੋਲ ਅਸੀਂ ਤੁਸੀਂ ਦੇਖਿਆ ਡਰੋਨ ਕਿਵੇਂ ਉੱਤੋਂ ਸੁੱਟ ਰਿਹਾ ਜੰਗਲ ਦੇ ਅੰਦਰ। ਸੋ ਜਿਵੇਂ ਸੰਘਣੇ ਜੰਗਲਾਂ ਦੇ ਅੰਦਰ, ਬਹੁਤ ਸੰਘਣੇ ਜੰਗਲ ਨੇ ਜਿੱਥੇ ਮਨੁੱਖ ਦਾ ਜਾਣਾ ਸੌਖਾ ਨਹੀਂ, ਜਿੱਥੇ ਕਈ ਵਾਰੀ ਪਲਾਂਟੇਸ਼ਨ ਕਰਨੀ ਔਖੀ ਹੈ, ਬੂਟੇ ਲਾਣੇ ਔਖੇ ਆ, ਸੋ ਉਸ ਏਰੀਏ ਦੇ ਅੰਦਰ ਖਾਸ ਕਰਕੇ ਵੈਸੇ ਤਾਂ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਲੇਕਿਨ ਬਹੁਤ ਕੁਝ ਸਾਡਾ ਅਲੋਪ ਹੋ ਰਿਹਾ, ਪੁਰਾਣੇ ਜੰਗਲਾਂ ਦੇ ਵਿੱਚੋਂ ਪੁਰਾਣੇ ਬੂਟੇ ਅਲੋਪ ਹੋ ਰਹੇ ਆ। ਸੋ ਅਸੀਂ ਇਹਨੂੰ ਮਤਲਬ ਜਿਹੜਾ ਜੰਗਲ ਨੂੰ ਹੋਰ ਅਪਡੇਟ ਕਰਨ ਦੇ ਲਈ ਸਾਡਾ ਪੁਰਾਣਾ ਜਿਹੜੇ ਧਰੋਹਰ ਨੇ ਉਹ ਵੀ ਕਾਇਮ ਰਹਿਣ ਤੇ ਨਵੀਂ ਤਰ੍ਹਾਂ ਦੇ ਜਿਹੜੇ ਬੂਟੇ ਆ, ਜਿਵੇਂ ਆਮਲਾ ਆ, ਜਿਵੇਂ ਨਿੰਮ ਹੈ, ਜਿਵੇਂ ਫਲਦਾਰ ਬੂਟੇ ਆ, ਤਰ੍ਹਾਂ ਤਰ੍ਹਾਂ ਦੇ ਬੂਟੇ। ਸੋ ਇਹ ਮਿੱਟੀ ਦੇ ਵਿੱਚ ਮਤਲਬ ਜਿਹੜੇ ਜਿਹੜੇ ਬੋਲ ਨੇ ਇਹਦੇ ਅੰਦਰ ਬੀਜ ਪਏ ਹੋਏ ਆ ਵੱਖ-ਵੱਖ ਬੂਟਿਆਂ ਦੇ। ਸੋ ਇਹ ਜਦੋਂ ਉੱਤੋਂ ਗਰਾਣੇ ਇਹਨਾਂ ਨੇ ਜੰਗਲ ਦੇ ਅੰਦਰ ਜਾ ਕੇ, ਤਾਂ ਫਿਰ ਇਹ ਪੰਦਰਾਂ ਕੁ ਦਿਨਾਂ ਦੇ ਬਾਅਦ ਇਹ ਬੂਟੇ ਦਾ ਇਹਨਾਂ ਨੇ ਜਿਹੜਾ ਰੂਪ ਲੈ ਲੈਣਾ। ਸੋ ਇਹ ਫੁੱਟਣਗੇ, ਫਿਰ ਬੂਟੇ ਨਵੇਂ ਜੰਗਲ 'ਚ ਪੈਦਾ ਹੋਣਗੇ। ਸੋ ਜਿੱਥੇ ਮਨੁੱਖ ਨਹੀਂ ਜਾ ਸਕਦਾ ਉੱਥੇ ਡਰੋਨ ਇਹ ਕੰਮ ਕਰ ਰਿਹਾ। ਸੋ ਇਹ ਲਗਭਗ ਇਹਦੀ ਪੰਜ ਸੌ ਮੀਟਰ ਦੀ ਕਪੈਸਿਟੀ ਉੱਪਰ ਜਾਣ ਦੀ, ਸੋ ਤੇ ਚਾਰ ਕਿਲੋਮੀਟਰ ਇਹ ਅੱਗੇ ਜਾ ਸਕਦਾ, ਜਿਹੜਾ ਆਸ-ਪਾਸ ਫਿਰ ਸਕਦਾ। ਔਰ ਚਾਰ ਕਿਲੋ ਜਿਹੜੇ ਬੋਲ ਨੇ ਅੱਜ ਬੀਜ ਉਹ ਅਸੀਂ ਇਹਦੇ ਵਿੱਚ ਪਾਏ ਆ। ਸੋ ਇਹ ਗਰਾ ਰਿਹਾ, ਤੁਸੀਂ ਦੇਖਿਆ ਕਿਵੇਂ ਮਤਲਬ ਜਿਹੜਾ ਉਹ ਥਾਂ ਥਾਂ ਸੁੱਟ ਰਿਹਾ ਉਹਨੂੰ। ਸੋ ਮੈਂ ਫੋਰੈਸਟ ਦੇ ਅਧਿਕਾਰੀ ਸਾਹਿਬਾਨਾਂ ਨੂੰ ਐਪਰੀਸ਼ੀਏਟ ਵੀ ਕਰਦਾ, ਉਹਨਾਂ ਨੇ ਵੱਡਾ ਉੱਦਮ ਮਾਰਿਆ। ਸੋ ਮੇਰੇ ਨਾਲ ਮੇਰੇ ਮਾਨਯੋਗ ਡਿਪਟੀ ਕਮਿਸ਼ਨਰ ਅਦਿੱਤਿਆ ਜੀ Pathankot ਉਹ ਵੀ ਆਏ ਆ। ਸੋ ਤਮਾਮ ਸਾਡੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਹੋਰ ਪਿੰਡਾਂ ਦੇ ਪੰਚ ਸਰਪੰਚ ਵੀ ਅੱਜ ਇੱਥੇ ਆਏ ਆ। ਸੋ ਮੈਂ ਜ਼ਰੂਰ ਇਹ ਗੱਲ ਕਹਾਂਗਾ ਵੀ ਇਹ ਇਸ ਇਲਾਕੇ ਦੇ ਅੰਦਰ ਡਰੋਨ ਨੇ ਫਿਰਨਾ। ਸੋ ਜਿਸ ਵੀ ਪਿੰਡ 'ਚ ਫਿਰੇ, ਜਿੱਥੇ ਵੀ ਇਹ ਜਾਵੇ, ਤੇ ਪਬਲਿਕ ਨੂੰ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਵੀ ਕਿਸ ਕਿਸਮ ਦਾ ਡਰੋਨ ਆ ਗਿਆ। ਇਹ ਮਤਲਬ ਬੂਟੇ ਲਾਉਣ ਵਾਲਾ ਡਰੋਨ ਹੈ, ਇਹਨੇ ਇਸ ਇਲਾਕੇ ਦੇ ਅੰਦਰ ਫਿਰਨਾ। ਸੋ ਇਹਦਾ ਵੱਧ ਤੋਂ ਵੱਧ ਅਸੀਂ ਫਾਇਦਾ ਲੈ ਕੇ ਉਹਨਾਂ ਥਾਵਾਂ 'ਤੇ ਜਿੱਥੇ ਮਨੁੱਖ ਦਾ ਜਾਣਾ ਔਖਾ, ਤੇ ਅਸੀਂ ਇਹਨਾਂ ਦੇ ਡਰੋਨ ਦੇ ਰਾਹੀਂ ਜਿਹੜੀ ਆ ਉੱਥੇ ਪਲਾਂਟੇਸ਼ਨ ਕਰਨੀ ਆ। ਸੋ ਪੰਜਾਬ ਜਿੱਥੇ ਬਾਕੀ ਕਾਜ਼ਾਂ ਕਰਕੇ ਰੰਗਲਾ ਪੰਜਾਬ ਬਣਾਉਣਾ, ਉੱਥੇ ਪਲਾਂਟੇਸ਼ਨ ਨੂੰ ਲੈ ਕੇ ਵੀ ਮਤਲਬ ਜਿਹੜਾ ਆ ਮੈਂ ਜਿਵੇਂ ਦੱਸਿਆ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਵੱਡੇ ਫੈਸਲੇ ਪੰਜਾਬ 'ਚ ਕੀਤੇ ਆ। ਸੋ ਅੱਜ Pathankot ਤੋਂ ਸ਼ੁਰੂਆਤ ਕੀਤੀ ਆ ਤੇ ਖਾਸ ਕਰਕੇ ਕੰਢੀ ਦੇ ਇਲਾਕੇ 'ਚ ਰਹੇਗਾ, ਕਿਉਂਕਿ ਮੈਦਾਨੀ ਇਲਾਕਿਆਂ ਦੇ ਵਿੱਚ ਤੇ ਪਲਾਂਟੇਸ਼ਨ ਅਸੀਂ ਮੈਨੂਅਲ ਕਰ ਲੈਂਦੇ ਆ, ਸਾਡੇ ਵਨ ਗਾਰਡ ਨੇ, ਸਾਡੇ ਥੱਲੇ ਵਰਕਰ ਨੇ ਜਾਂ ਆਮ ਲੋਕ ਵੀ ਲੱਗੇ ਆ, ਲੇਕਿਨ ਜੰਗਲ ਏਰੀਏ ਦੇ ਅੰਦਰ ਜਾਣਾ ਔਖਾ ਹੁੰਦਾ। ਸੋ ਇਹ Pathankot, ਹੁਸ਼ਿਆਰਪੁਰ, ਰੋਪੜ, ਮੋਹਾਲੀ ਜਿਹੜਾ ਸਾਡਾ ਕੰਢੀ ਦਾ ਏਰੀਆ ਆ, ਉਸ ਏਰੀਏ ਦੇ ਅੰਦਰ ਇਹਦੀ ਜਿਹੜੀ ਆ ਉਹਨੂੰ ਇਸਤੇਮਾਲ ਕਰਕੇ ਵੱਧ ਤੋਂ ਵੱਧ ਪਲਾਂਟੇਸ਼ਨ ਅਸੀਂ ਜਿਹੜੀ ਆ ਪੰਜਾਬ ਦੇ ਵਿੱਚ ਕਰਾਂਗੇ।
ਤਰੀਕੇ ਨਾਲ ਅੱਜ ਜਿਹੜਾ ਕਿ ਸ਼ਾਹਪੁਰ ਕੰਡੀ ਏਰੀਏ ਦੇ ਵਿੱਚ ਡਰੋਨ ਰਾਹੀਂ ਬੂਟੇ ਲਗਾਏ ਜਾ ਰਹੇ ਆ, ਸਰ ਇਹਦਾ ਫ- ਕੀ ਫਾਇਦਾ ਹੋਏਗਾ?
ਦੇਖੋ, ਬੜੀ ਇੱਕ ਫੋਰੈਸਟ ਡਿਪਾਰਟਮੈਂਟ ਦੀ ਨਵੇਕਲੀ ਪਹਿਲ ਹੈਗੀ ਹੈ, ਜਿਹਦੇ ਰਾਹੀਂ ਅ, Pathankot ਦੇ ਵਿੱਚ ਸਾਨੂੰ ਪਤਾ ਹੈ ਕਿ ਅ, ਜਿਹੜਾ ਪਹਾੜੀ ਖੇਤਰ ਹੈ ਉਹ ਕਾਫੀ ਜ਼ਿਆਦਾ ਹੈ ਤੇ ਇਹਦੇ ਵਿੱਚ ਇਹੋ ਜਿਹੇ ਇਲਾਕੇ ਨੇ ਜਿੱਥੇ ਫਿਜ਼ੀਕਲੀ ਜਾ ਕੇ ਪਲਾਂਟੇਸ਼ਨ ਕਰਨਾ ਬਹੁਤ ਮੁਸ਼ਕਿਲ ਕੰਮ ਹੈ, ਤੇ ਉਹਦੇ ਵਿੱਚ ਉੱਥੇ ਐਕਸੈਸ ਨੂੰ ਐਕਸੈਸਿਬਿਲਿਟੀ ਵਧਾਉਣ ਦੇ ਲਈ ਡਰੋਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਤੇ ਇਹਦੇ ਵਿੱਚ ਸਾਡੀ ਜਿਹੜੀ ਲੋਕਲ ਵੈਰਾਈਟੀਜ਼ ਨੇ ਉਹਨਾਂ ਦੇ ਹੀ ਪਲਾਂਟੇਸ਼ਨ ਕੀਤੀ ਜਾ ਰਹੀ ਹੈ, ਤੇ ਇਹਦੇ ਨਾਲ ਜਿਹੜਾ ਸਾਡਾ ਫੋਰੈਸਟ ਕਵਰ ਹੈ ਉਹ ਹੋਰ ਸਟਰੋਂਗ ਹੋਏਗਾ, ਹੋਰ ਵਧੀਆ ਲੋਕਲ ਵੈਰਾਈਟੀਜ਼ ਉੱਥੇ ਲੱਗਣਗੀਆਂ, ਜਿਹਦੇ ਨਾਲ ਫੋਰੈਸਟ ਦੀ ਜਿਹੜੀ ਹੈਲਥ ਹੈ ਉਹ ਬਹੁਤ ਇੰਪਰੂਵ ਹੋਗੀ, ਤੇ ਨਾਲ ਦੀ ਨਾਲ ਜਿਹੜਾ ਫੋਰੈਸਟ ਕਵਰ ਬੜਾ ਵਧਾਉਣ ਦਾ ਤੇ ਜਿਹੜਾ ਟਰੀ ਪਲਾਂਟੇਸ਼ਨ ਦਾ ਟੀਚਾ ਅ, ਸਰਕਾਰ ਵੱਲੋਂ ਦਿੱਤਾ ਗਿਆ ਸੀ ਉਹ ਵੀ ਪੂਰਾ ਹੋਣ ਨੂੰ ਜਾ ਰਿਹਾ ਹੈ। ਤੇ ਇਹ ਬਹੁਤ ਵਧੀਆ ਚੀਜ਼ ਹੈਗੀ ਹੈ। Pathankot ਜਿਹੜਾ ਕਿ ਆਲਰੇਡੀ ਬਹੁਤ ਗ੍ਰੀਨਰੀ ਹੈਗੀ ਹੈ, ਇੱਥੇ ਗ੍ਰੀਨਰੀ ਨੂੰ ਹੋਰ ਵਧੀਆ ਕਰਨ ਦੇ ਲਈ ਇੱਕ ਬਹੁਤ ਹੀ ਅੱਛੀ ਪਹਿਲ ਹੈਗੀ ਹੈ।
ਸਰ ਜਿ-
ਸਰ ਵਨ
ਚੀਜ਼ਾਂ ਦੀ ਵੈਰੀ ਵੈਲਿਊ ਹੈ ਉਹ ਅਨਪੈਰਲਲਡ ਹੈ, ਤੇ ਇਹਦੀ ਪਲਾਂਟੇਸ਼ਨ ਦਾ ਜਿਹੜਾ ਜਿਵੇਂ ਦੱਸਿਆ ਗਿਆ ਕਿ ਨੱਬੇ ਪਰਸੈਂਟ ਸਕਸੈਸ ਰੇਟ ਹੈ ਜਦੋਂ ਵੀ ਆਪਾਂ ਪਲਾਂਟੇਸ਼ਨ ਇਹਦੀ ਕਰਦੇ ਹਾਂ, ਤੇ ਉਹਦੇ ਨਾਲ ਜਿਹੜੀ ਫੋਰੈਸਟ ਹੈਲਥ ਉੱਤੇ ਬਹੁਤ ਪੋਜ਼ਿਟਿਵ ਇੰਪੈਕਟ ਰਹੇਗਾ, ਤੇ I think Pathankot the ecology ਦੇ ਲਈ ਬਹੁਤ ਵਧੀਆ ਚੀਜ਼ ਹੈ।
ਰਿਲੇਟਿੰਗ ਟੂ this, ਆਪ ਕੀ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਜ਼ਿਲ੍ਹੇ ਵੱਲੋਂ, ਮੰਤਰੀ ਸਾਹਿਬ ਵੱਲੋਂ, ਤੁਹਾਡੇ ਵੱਲੋਂ?
ਦੇਖੋ, ਲੋਕਾਂ ਨੂੰ ਅ, ਦੇਖੋ, ਮੈਂ ਜਿਹੜਾ ਮੈਸੇਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਪਲਾਂਟੇਸ਼ਨ ਦੀ ਡਰਾਈਵ ਹੈ ਉਹ ਬਹੁਤ ਵਧੀਆ ਚੱਲ ਰਹੀ ਹੈ, ਤੇ ਜੋ ਵੀ ਲੋਕੀ ਇੱਛੁਕ ਨੇ ਆਪਣੇ ਅ, ਘਰ ਵਿੱਚ ਵੀ ਪਲਾਂਟੇਸ਼ਨ ਕਰਨਾ ਚਾਹੁੰਦੇ ਨੇ, ਉਹ ਜਿਹੜੀ ਫੋਰੈਸਟ ਦੀ ਨਰਸਰੀਜ਼ ਹੈਗੀਆਂ ਉੱਥੋਂ ਆ ਕੇ ਬੂਟੇ ਲੈ ਸਕਦੇ ਨੇ। ਤੇ ਸਾਨੂੰ ਤਾਂ ਇਹ ਚੀਜ਼ ਵਧੀਆ ਰਹੇਗੀ ਕਿ ਲੋਕੀ ਜਿਨ੍ਹਾਂ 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 ਦੀ ਜ਼ਮੀਨ ਪਈ ਹੈਗੀ ਹੈ ਖਾਲੀ, ਜਿਹਦੇ ਕੋਈ ਯੂਜ਼ ਨਹੀਂ ਹੋ ਰਿਹਾ, ਉੱਥੇ ਫੋਰੈਸਟ ਵਧਾਉਣ, ਜਿਹਦੇ ਨਾਲ ਸਟੇਟ ਦਾ ਫੋਰੈਸਟ ਕਵਰ ਵੀ ਵਧੂਗਾ ਤੇ ਨਾਲ ਦੀ ਨਾਲ ਜਿਹੜੀ ਆਬੋ ਹਵਾ ਹੈ ਉਹ ਵੀ ਹੋਰ ਚੰਗੀ ਹੋਊਗੀ।
ਸਰ ਜਿੱਦਾਂ ਬੂਟੇ ਲਗਾਉਣਾ ਤੇ ਠੀਕ ਹੈ ਸਰ, ਜਿਹੜੇ ਲੋਕ ਚੋਰੀ ਬੂਟੇ ਕੱਟਦੇ ਆ।